ਥਾਣਾ ਝੰਡੇਰ ਦੀ ਪੁਲਿਸ ਨੂੰ ਪਿਆ ਵਕਤ, ਜਦੋਂ ਅਦਾਲਤ ਵਿੱਚ ਲਿਜਾ ਰਹੀ ਗੱਡੀ 'ਚੋਂ ਫਿਲਮੀ ਸਟਾਈਲ 'ਚ ਤਿੰਨ ਮੁਲਜ਼ਮਾਂ ਨੇ ਭੱਜਣ ਦੀ ਕੀਤੀ ਕੋਸ਼ਿਸ਼ ਤਾਂ ਪੁਲਿਸ ਨਾਲ ਹੋ ਗਏ ਹੱਥੋਂ-ਪਾਈ। ਗੱਡੀ ਵੱਜੀ ਕਾਰ 'ਚ, ਮਗਰ ਚੜ੍ਹ ਕੇ ਫੜ ਲਏ ਤਿੰਨੇ ਮੁਲਜ਼ਮ। ਝੰਡੇਰ ਪੁਲਿਸ ਨੂੰ ਉਸ ਵੇਲੇ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਤਿੰਨ ਮੁਲਜ਼ਮਾਂ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਅਦਾਲਤ ਵਿੱਚ ਪੇਸ਼ੀ ਲਈ ਲਿਜਾ ਰਹੀ ਸੀ ਤੇ ਜਦ ਗੱਡੀ ਰਾਣੀ ਕੇ ਬਾਗ ਪਹੁੰਚੀ ਤਾਂ ਪੁਲਿਸ ਦੀ ਗੱਡੀ ਚਲਾ ਰਹੇ ਮੁਲਾਜ਼ਮ ਨੂੰ ਪਿਸ਼ਾਬ ਆ ਗਿਆ ਤਾਂ ਉਹ ਬਾਥਰੂਮ ਕਰਨ ਲਈ ਗੱਡੀ ਤੋਂ ਹੇਠਾਂ ਉਤਰਿਆ ਤਾਂ ਅੰਦਰ ਗੱਡੀ 'ਚ ਬੈਠੇ ਮੁਲਾਜ਼ਮ ਉੱਪਰ ਤਿੰਨ ਮੁਲਜ਼ਮਾਂ ਨੇ ਹਮਲਾ ਕਰ ਦਿੱਤਾ ਅਤੇ ਉਸ ਨੂੰ ਸੰਗਲਾਂ ਨਾਲ ਬੰਨ੍ਹ ਦਿੱਤਾ ਅਤੇ ਸੰਗਲ ਬੰਨ੍ਹਣ ਤੋਂ ਬਾਅਦ ਗੱਡੀ ਚਲਾ ਕੇ ਤਿੰਨੇ ਮੁਲਜ਼ਮ ਗੱਡੀ ਭਜਾ ਕੇ ਲੈ ਗਏ ਅਤੇ ਇਸ ਦੌਰਾਨ ਪੁਲਿਸ ਨੂੰ ਤੁਰੰਤ ਜਦ ਪਤਾ ਲੱਗਾ ਤਾਂ ਜਦ ਪਿੱਛਾ ਕਰਕੇ ਪੁਲਿਸ ਨੇ ਤਿੰਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਦੌਰਾਨ ਜਦ ਉਹ ਗੱਡੀ ਚਲਾ ਰਹੇ ਸਨ, ਤੇਜ਼ ਰਫ਼ਤਾਰ ਗੱਡੀ ਇਨੋਵਾ ਗੱਡੀ ਵਿੱਚ ਵੱਜੀ, ਜਿਸ ਨਾਲ ਪੁਲਿਸ ਦੀ ਗੱਡੀ ਵੀ ਕਾਫੀ ਨੁਕਸਾਨੀ ਗਈ। ਤਿੰਨਾਂ ਮੁਲਜ਼ਮਾਂ ਨੂੰ ਹੁਣ ਕਾਬੂ ਕਰਕੇ ਥਾਣਾ ਝੰਡੇਰ ਵਾਪਸ ਲਿਆਂਦਾ ਗਿਆ ਤੇ ਇੱਕ ਹੋਰ ਮਾਮਲਾ ਦਰਜ ਕਰ ਲਿਆ ਹੈ।
ਉਹ ਜੀ ਝੰਡੇਰ ਥਾਣੇ ਦੇ ਗੱਡੀ ਲੈ ਕੇ ਦੋਸ਼ੀਆਂ ਨੂੰ ਤੇ ਪੇਸ਼ ਅਦਾਲਤ ਕਰਨ ਵਾਸਤੇ ਆਏ ਸੀ। ਪੇਸ਼ ਅਦਾਲਤ ਕਰਕੇ ਜਦੋਂ ਜੇਲ੍ਹ ਛੱਡਣ ਚੱਲੇ ਨੇ ਤੇ ਉਦੋਂ ਵਿੱਚ ਥੋਕ ਦੋਸ਼ੀਆਂ ਨੇ ਉੱਥੇ ਥੋੜ੍ਹੀ ਹੁੱਲੜਬਾਜ਼ੀ ਜਿਹੀ ਕੀਤੀ ਤੇ ਜਿਹੜੀ ਗੱਡੀ ਡੋਲਣ ਕਰਕੇ ਤੇ ਇੱਕ ਅੱਗੇ ਗੱਡੀ ਨੋਵਾ ਖਲੋਤੀ ਸੀ, ਉਹ ਗੱਡੀ ਦੇ ਨੋਵਾ ਦੇ ਵਿੱਚ ਵੱਜ ਗਈ ਤੇ ਦੋਸ਼ੀ ਜਿਹੜੇ ਉਹ ਝੰਡੇਰ ਥਾਣੇ ਵਾਲੇ ਵਾਪਸ ਲੈ ਗਏ।
ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ? ਕੋਈ ਮਾਮਲਾ ਦਰਜ ਕੀਤਾ ਗਿਆ?
ਨਹੀਂ, ਝੰਡੇਰ ਵਾਲੇ ਥਾਣੇ ਦੱਸ ਸਕਦੇ ਜੀ, ਉੱਥੇ ਲੈ ਕੇ ਥਾਣੇ ਝੰਡੇਰ ਸਾਹਿਬ।
ਤੇ ਗੱਡੀ ਦੀ ਸਰ ਕਿਸ ਤਰ੍ਹਾਂ ਦੀ ਹਾਲਤ ਹੈ ਜੀ ਇਸ
ਗੱਡੀ ਜੀ ਅਗਲੇ ਪਾਸੋਂ ਜਿਹੜੀ ਸਰਕਾਰੀ ਗੱਡੀ ਆ, ਉਹ ਅਗਲੇ ਪਾਸੋਂ ਥੋੜ੍ਹੀ ਜਿਹੀ ਡੈਮੇਜ ਹੋਈ ਹੈ ਤੇ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇੰਸ਼ੋਰੈਂਸ ਹੈਗੀ ਆ, ਕਰਾ ਲਾਂਗੇ।
ਦੋਸ਼ੀਆਂ ਤੇ ਕਾਰਵਾਈ ਹੋਏਗੀ ਸਰ?
ਬਿਲਕੁਲ ਜੀ, ਹੋਏਗੀ, ਥਾਣੇ 'ਚ ਪੂਰੀ ਕਾਰਵਾਈ ਕਰ ਰਹੇ।
ਠੀਕ ਹੈ।